ਦੋਸਤੋ, ਅੱਜ ਮੈਂ ਗੱਲ ਕਰਨ ਲੱਗਾ ਕੇਜਰੀਵਾਲ ਦੇ ਸ਼ਰਾਬ ਪਾਲਿਸੀ ਦੇ ਵਿੱਚ ਸੌ ਕਰੋੜ ਰੁਪਏ ਦੇ ਘਪਲੇ ਨੂੰ ਲੈ ਕੇ ਈਡੀ ਵੱਲੋਂ ਫੜੇ ਜਾਣ ਦੇ ਉੱਤੇ ਤੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਵੱਲੋਂ ਉਹਦਾ ਮਜ਼ਾਕ ਉਡਾਏ ਜਾਣ ਅਤੇ ਬੀਜੇਪੀ ਦੇ ਵੱਡੇ ਆਗੂਆਂ, ਜਿਹਦੇ ਵਿੱਚ ਮੰਤਰੀ ਸੋਮ ਪ੍ਰਕਾਸ਼ ਵੀ ਸੀਗੇ, ਉਹਨਾਂ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਦੇ ਅੱਗੇ ਜਿਹੜੀ ਮੰਗ ਰੱਖੀ ਗਈ ਹੈ ਕਿ ਪੰਜਾਬ 'ਚ ਵੀ ਸੇਮ ਪਾਲਿਸੀ ਔਰ ਇੱਥੇ ਵੀ ਇਹਦੀ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਹੈ। ਮੈਂ ਕੋਈ ਕੇਜਰੀਵਾਲ ਜਾਂ ਪੰਜਾਬ ਸਰਕਾਰ ਨੂੰ ਬੇਗੁਨਾਹ ਨਹੀਂ ਕਹਿ ਰਿਹਾ। ਜਿਹੜਾ ਬੰਦਾ ਦੇਸ਼ ਦਾ ਜਾਂ ਸਟੇਟ ਦਾ ਪੈਸਾ ਖਾਂਦਾ ਵਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਮੈਂ ਜਾਖੜ ਸਾਹਿਬ ਤੇ ਬੀਜੇਪੀ ਦੇ ਆਗੂਆਂ ਨੂੰ ਕੁਝ ਪੁੱਛਣਾ, ਕੁਝ ਸਵਾਲ ਜ਼ਰੂਰ ਕਰਨੇ ਚਾਹੁੰਦਾ ਤੇ ਕੁਝ ਕਹਿਣਾ ਜ਼ਰੂਰ ਚਾਹੁੰਦਾ ਵਾਂ ਕਿ ਬੀਜੇਪੀ ਆਗੂ ਜਾਂ ਬੀਜੇਪੀ ਦੀ ਲੀਡਰਸ਼ਿਪ ਜਿਹੜੀ ਹੈ, ਉਹ ਸਥਿਤੀ ਨੂੰ ਸਪਸ਼ਟ ਤੇ ਕਰਨ ਕਿ ਪੰਜਾਬ ਨੂੰ ਲੈ ਕੇ ਉਹਨਾਂ ਦੀ ਪਾਲਿਸੀ ਕੀ ਹੈ, ਕਿ ਪੰਜਾਬ ਦੇ ਵਿੱਚ ਹੋਰ ਜਿਹੜੇ ਬਹੁਤ ਸਾਰੇ ਮੁੱਦੇ ਆ, ਉਹਨਾਂ ਦੇ ਉੱਤੇ ਕਾਰਵਾਈ ਉਹ ਕਦੋਂ ਕਰਾਉਣਗੇ ਜਾਂ ਉਹਨੂੰ ਲੈ ਕੇ ਉਹ ਕਦੋਂ ਗੰਭੀਰ ਹੋਣਗੇ, ਉਹਨਾਂ ਮੁੱਦਿਆਂ ਦੇ ਉੱਤੇ ਉਹ ਧਿਆਨ ਕਦੋਂ ਦੇਣਗੇ। ਜਾਖੜ ਸਾਹਿਬ, ਕੀ ਪੰਜਾਬ ਦੇ ਵਿੱਚ ਸਿਰਫ ਇਹੋ ਹੀ ਮੁੱਦੇ ਰਹਿ ਗਏ ਆ? ਸ਼ਰਾਬ ਪਾਲਿਸੀ, ਰੇਤ ਪਾਲਿਸੀ, ਆਟਾ ਦਾਲ, ਬਿਜਲੀ ਜਾਂ ਹੋਰ ਕੋਈ ਮੁੱਦਾ ਪੰਜਾਬ ਦੇ ਵਿੱਚ ਨਹੀਂ ਹੈਗਾ? ਕੇਂਦਰ ਦੀਆਂ ਨੀਤੀਆਂ ਦੇ ਕਰਕੇ ਪੰਜਾਬ ਦਿਨੋਂ ਦਿਨ ਬਰਬਾਦ ਹੁੰਦਾ ਜਾ ਰਿਹਾ, ਪੰਜਾਬ ਤਬਾਹੀ ਵੱਲ ਜਾ ਰਿਹਾ। ਉਹਨਾਂ ਮੁੱਦਿਆਂ ਦੇ ਉੱਤੇ ਕੇਂਦਰ ਦਾ ਧਿਆਨ ਜਿਹੜਾ ਉਹ ਕਦੋਂ ਦਵਾਓਗੇ? ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਮੁੱਦਿਆਂ ਦੀਆਂ, ਉਹ ਕੇਂਦਰ ਦੇ ਕੋਲ ਕਦੋਂ ਰੱਖੋਗੇ? ਜਾਂ ਮੋਦੀ ਸਰਕਾਰ ਬਾਕੀ ਦੇਸ਼ ਦੇ ਵਿੱਚ ਜੋ ਕਰ ਰਹੀ ਹੈ, ਉਹਦੀ ਜਾਂਚ ਕਿਹੜੀ ਏਜੰਸੀ ਕੋਲੋਂ ਕਰਾਉਣ ਦੀ ਤੁਸੀਂ ਮੰਗ ਕਰੋਗੇ? ਸਾਲ ਡੇਢ ਸਾਲ ਪਹਿਲਾਂ ਜਿਸ ਬੀਜੇਪੀ ਨੂੰ ਤੁਸੀਂ ਗਾਲਾਂ ਕੱਢਦੇ ਸੀਗੇ, ਉਹ ਤੁਹਾਨੂੰ ਹੁਣ ਰੱਬ ਵਰਗੀ ਲੱਗਣ ਲੱਗ ਪਈ। ਤੁਹਾਡੀ ਭਾਸ਼ਾ 'ਚ ਹੀ, ਤੁਸੀਂ ਵੀ ਸ਼ੇਰੋ ਸ਼ਾਇਰੀ ਬੜੀ ਕਰਦੇ ਹੋ, ਤੁਹਾਡੀ ਭਾਸ਼ਾ 'ਚ ਮੈਂ ਤੁਹਾਨੂੰ ਕਹਿਣ ਲੱਗਾ ਕਿ लहजे में बदजुबानी और चेहरे पे नकाब लिए फिरते हैं, जिनके खुद के बही खाते बिगड़े हैं, वो दूसरों का हिसाब लिए फिरते हैं। ਤੁਹਾਡੀ ਆਪਸੀ ਲੜਾਈ ਦੇ ਵਿੱਚ ਤੁਸੀਂ ਕਹਿੰਦੇ ਉਹ ਚੋਰ ਆ, ਉਹ ਤੁਹਾਨੂੰ ਕਹਿੰਦੇ ਤੁਸੀਂ ਚੋਰ ਆ, ਤੁਸੀਂ ਦੇਸ਼ ਨੂੰ ਖਾ ਗਏ। ਇਸ ਸਾਰੇ ਦੇ ਵਿੱਚ ਪੰਜਾਬ ਕਿੱਥੇ ਹੈ? ਇਹਦੇ ਵਿੱਚ ਪੰਜਾਬ ਦਾ ਕੀ ਭਲਾ? ਇਹਦੇ ਵਿੱਚ ਪੰਜਾਬ ਦੇ ਮੁੱਦੇ ਕਿੱਥੇ ਹਨ? ਇਹਨਾਂ ਮੁੱਦਿਆਂ ਦੇ ਉੱਤੇ ਹੀ ਤੁਹਾਡਾ ਮੈਂ ਧਿਆਨ ਦਿਵਾਉਣਾ ਚਾਹੁੰਦਾ ਔਰ ਇਹਨਾਂ ਮੰਗਾਂ ਦੇ ਉੱਤੇ ਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕੇਂਦਰ ਕੋਲ ਇਹ ਮੰਗਾਂ ਵੀ ਜ਼ਰੂਰ ਰੱਖੀਆਂ ਜਾਣ, ਇਹ ਮੁੱਦੇ ਵੀ ਪੰਜਾਬ ਦੇ ਹੱਲ ਜ਼ਰੂਰ ਕਰਾਏ ਜਾਣ। ਨੰਬਰ ਇੱਕ, ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਹੈ ਪੰਜਾਬ ਦੇ ਉੱਤੇ। ਕੱਲਾ ਕੱਲਾ ਪੰਜਾਬ ਦਾ ਨਾਗਰਿਕ, ਕੀ ਪੰਜਾਬ ਦੀ ਧੀ ਹੈ, ਕੀ ਪੰਜਾਬ ਦੀ ਬੇਟੀ ਹੈ, ਕੀ ਪੰਜਾਬ ਦਾ ਬੱਚਾ ਹੈ, ਕੀ ਪੰਜਾਬ ਦਾ ਬਜ਼ੁਰਗ ਆ, ਉਹ ਜੇ ਕੋਈ ਬੱਚਾ ਜੰਮਦਾ ਵੀ ਆ ਤੇ ਉਹਦੇ ਉੱਤੇ ਸਵਾ ਲੱਖ ਰੁਪਏ ਦਾ ਕਰਜ਼ਾ ਜਿਹੜਾ ਉਹ ਸਟੈਂਡ ਕਰ ਜਾਂਦਾ ਵਾ। ਇੱਕ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਉਹਦਾ ਜਿਹੜਾ ਵਿਆਜ ਸਾਡੇ ਲੋਕਾਂ ਵੱਲੋਂ ਭਰਿਆ ਜਾਂਦਾ, ਜਿਹਦੇ ਬਦਲੇ ਸਾਡੀਆਂ ਚੀਜ਼ਾਂ ਮਹਿੰਗੀਆਂ ਕੀਤੀਆਂ ਜਾਂਦੀਆਂ, ਉਹਦੇ ਉੱਤੇ ਟੈਕਸ ਦੇ ਕੇ ਅਸੀਂ ਉਹ ਵਿਆਜ ਭਰਦੇ ਹਾਂ। ਚਾਰ ਹਜ਼ਾਰ ਕਰੋੜ ਰੁਪਈਆ ਜਿਹੜਾ ਸੂਬੇ ਦਾ ਵਿਆਜ ਹਰ ਮਹੀਨੇ ਦਾ ਜਾਂਦਾ ਵਾ, ਉਹਦੀ ਜਿਹੜੀ ਮਾਫੀ ਆ, ਉਹਦੇ ਬਾਰੇ ਕਰਜ਼ਾ ਮਾਫ ਕਰਨ ਦੀ ਆਵਾਜ਼ ਤੁਸੀਂ ਕਦੋਂ ਆਪਣੀ ਲੀਡਰਸ਼ਿਪ ਕੋਲ ਉਠਾਓਗੇ? ਕੀ ਕਸੂਰ ਆ ਨਵੀਂ ਪੀੜ੍ਹੀ ਦਾ, ਉਹਦੇ ਸਿਰ ਦੇ ਉੱਤੇ ਕਰਜ਼ਾ ਜਿਹੜਾ ਸਟੈਂਡ ਕਰ ਦਿੱਤਾ? ਇਹ ਮੰਗ ਕਦੋਂ ਬੀਜੇਪੀ ਵਾਲਿਆਂ ਕੋਲ ਰੱਖੋਗੇ?
ਦੋ ਲੱਖ ਦੇ ਕਰੀਬ ਦੋ ਲੱਖ ਦੇ ਕਰੀਬ ਬੱਚਾ ਜਿਹੜਾ ਹਰ ਸਾਲ ਪੰਜਾਬ ਤੋਂ ਬਾਹਰ ਚਲੇ ਜਾਂਦਾ ਵਿਦੇਸ਼ਾਂ ਦੇ ਵਿੱਚ। ਕਿਹੜੀ ਸਾਜ਼ਿਸ਼ ਦੇ ਤਹਿਤ ਉਹ ਬੱਚੇ ਜਿਹੜੇ ਬਾਹਰ ਜਾ ਰਹੇ ਆ? ਇਹਦੀ ਜਾਂਚ ਕਿਹੜੀ ਏਜੰਸੀ ਤੋਂ ਕਰਾਓਗੇ? ਸਾਜ਼ਿਸ਼ ਕਿਹਨੇ ਤੇ ਕਦੋਂ ਤੋਂ ਰਚਣੀ ਸ਼ੁਰੂ ਕੀਤੀ? ਇਹਦੇ ਬਾਰੇ ਧਿਆਨ ਕਦੋਂ ਦੋਗੇ? ਉਨਾਸੀ ਅੱਸੀ ਲੱਖ ਪਾਸਪੋਰਟ ਪੂਰੇ ਭਾਰਤ ਦੇ ਵਿੱਚ ਬਣਦਾ। ਉਨਾਸੀ ਤੋਂ ਅੱਸੀ ਲੱਖ ਪਾਸਪੋਰਟ ਪੂਰੇ ਭਾਰਤ ਦੇ ਵਿੱਚ ਹਰ ਸਾਲ 'ਚ ਬਣਦਾ, ਡੇਢ ਸੌ ਕਰੋੜ ਦੀ ਆਬਾਦੀ ਦੇ ਵਿੱਚੋਂ, ਤੇ ਤਿੰਨ ਕਰੋੜ ਦੀ ਆਬਾਦੀ ਹੈ ਪੰਜਾਬ ਦੀ, ਜਿਹਦੇ ਵਿੱਚੋਂ ਜੇ ਐਵਰੇਜ ਕੱਢੀਏ ਤੇ ਮਹਿਜ ਡੇਢ ਲੱਖ ਪਾਸਪੋਰਟ ਜਿਹੜਾ ਉਹ ਬਣਨਾ ਚਾਹੀਦਾ ਵਾ। ਬਾਰਾਂ ਲੱਖ ਪਾਸਪੋਰਟ ਕੱਲੇ ਪੰਜਾਬ ਦੇ ਵਿੱਚੋਂ ਬਣ ਰਿਹਾ। ਇਹ ਮੁੱਦਾ ਕਦੋਂ ਤੁਸੀਂ ਪੰਜਾਬ ਦਾ ਜਿਹੜਾ ਉਹ ਕੇਂਦਰ ਦੇ ਕੋਲ ਉਠਾਓਗੇ? ਇਹਦੇ ਉੱਤੇ ਕਦੋਂ ਰੋਕ ਲੱਗੂਗੀ? ਬੱਚੇ ਉੱਥੇ ਜਾਣੋਂ ਬਾਹਰ ਕਦੋਂ ਹਟਣਗੇ? ਪੰਜਾਬ ਕਈ ਦਹਾਕਿਆਂ ਤੋਂ ਇਹਦੇ ਵਿੱਚ ਕੋਈ ਵੱਡੀ ਇੰਡਸਟਰੀ ਨਹੀਂ ਆਈ। ਬੱਚੇ ਜਿਹੜੇ ਉਹ ਬਾਹਰ ਜਾ ਰਹੇ ਆ, ਬੇਰੁਜ਼ਗਾਰੀ ਕਰਕੇ ਨਸ਼ਾ ਕਰ ਰਹੇ ਆ, ਕੋਈ ਕਾਰੋਬਾਰ ਨਹੀਂ ਇੱਥੇ ਮਿਲ ਰਿਹਾ। ਕਾਰੋਬਾਰ ਦੀ ਜਿਹੜੀ ਮੰਗ ਹੈ ਇੱਥੇ ਇੰਡਸਟਰੀ ਦੀ, ਉਹ ਕਦੋਂ ਵੱਡੇ ਵੱਡੇ ਇੰਡਸਟਰੀਲਿਸਟ ਜਿਹੜੇ ਮੋਦੀ ਸਾਹਿਬ ਦੇ ਚਹੇਤੇ ਨੇ, ਇੱਥੇ ਕਦੋਂ ਆਪਣੇ ਉਹ ਇੰਡਸਟਰੀਆਂ ਲਾਉਣਗੇ? ਇੱਥੇ ਬੱਚਿਆਂ ਨੂੰ ਕਦੋਂ ਉਹ ਕਾਰੋਬਾਰ ਮਿਲੂਗਾ? ਕਿਹੜੀ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ? ਨੰਬਰ ਚਾਰ, ਕਾਲਜ ਯੂਨੀਵਰਸਿਟੀਆਂ ਖਾਲੀ ਹੋ ਰਹੇ ਨੇ, ਸਟੂਡੈਂਟ ਨਹੀਂ ਹੈਗੇ ਬੱਚਿਆਂ ਦੇ ਕਾਲਜ, ਸਾਡੇ ਸਕੂਲ ਕਾਲਜ ਯੂਨੀਵਰਸਿਟੀ ਬੰਦ ਹੋ ਰਹੀਆਂ ਨੇ। ਆ ਸਾਡੇ ਲਾਗੇ ਹੀ ਇੱਕ ਕਾਲਜ ਆ, ਇਤਿਹਾਸਕ ਕਾਲਜ ਆ, ਡੀਏਵੀ ਕਾਲਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਪਚਵੰਜਾ ਸੌ ਬੱਚੇ ਦੀ ਸਟਰੈਂਥ ਸੀਗੀ ਉੱਥੇ, ਅੱਜ ਦੋ ਹਜ਼ਾਰ ਤੋਂ ਵੀ ਥੱਲੇ ਬੱਚਾ ਰਹਿ ਗਿਆ। ਇਹ ਮੰਗ ਤੁਸੀਂ ਕਦੋਂ ਰੱਖੋਗੇ? ਇਹਨਾਂ ਚੀਜ਼ਾਂ ਦੇ ਉੱਤੇ ਰੋਕ ਕਿਵੇਂ ਲੱਗੂਗੀ? ਇਹਦੇ ਉੱਤੇ ਧਿਆਨ ਕਦੋਂ ਦਿੱਤਾ ਜਾਊਗਾ? ਅਠਾਰਾਂ ਤੋਂ ਪੱਚੀ ਸਾਲ ਦੇ ਬੱਚੇ, ਮੈਂ ਹਰ ਜਗ੍ਹਾ ਦੇ ਉੱਤੇ, ਹਰ ਸਟੇਜ ਦੇ ਉੱਤੇ, ਹਰ ਮੰਚ ਦੇ ਉੱਤੇ ਬੋਲਦਾ ਕਿ ਅਠਾਰਾਂ ਤੋਂ ਪੱਚੀ ਸਾਲ ਦੇ ਬੱਚੇ ਨਾ ਕਿਸੇ ਖੁਸ਼ੀ ਦੇ ਸਮਾਗਮ 'ਚ ਦਿਸਦੇ ਆ, ਨਾ ਕਿਸੇ ਗਮੀ ਦੇ ਸਮਾਗਮ 'ਚ ਦਿਸਦੇ ਆ। ਛੋਟੀਆਂ-ਛੋਟੀਆਂ ਗੱਲਾਂ ਨੇ ਧਿਆਨ ਦੇਣ ਦੀਆਂ। ਜਦੋਂ ਅਸੀਂ ਲੋਕ ਟੀਨੇਜ ਸੀ ਨਾ, ਤੇ ਸਭ ਤੋਂ ਔਖਾ ਜਿਹੜਾ ਕੱਪੜਿਆਂ ਦਾ ਸਾਈਜ਼, ਜੈਕਟ, ਸਵੈਟਰ, ਸ਼ਰਟ ਦਾ ਸਾਈਜ਼ ਐਮ ਤੇ ਸਮਾਲ ਸਾਈਜ਼ ਬੜਾ ਔਖਾ ਮਿਲਦਾ ਸੀਗਾ, ਕਿਉਂਕਿ ਬੱਚੇ ਬਹੁਤ ਸੀਗੇ, ਡਿਮਾਂਡ ਬਹੁਤ ਜ਼ਿਆਦਾ ਸੀਗੀ। ਅੱਜ ਕਿਸੇ ਵੀ ਸਟੋਰ ਦੇ ਉੱਤੇ ਚੱਲ ਜਾਓ, ਮੇਰਾ ਖਿਆਲ ਹੈ ਸਾਈਜ਼ ਰੁਲਦੇ ਫਿਰਦੇ ਨੇ, ਬੱਚੇ ਰਹਿ ਹੀ ਨਹੀਂ ਇੱਥੇ ਗਏ। ਗੁਰਦੁਆਰੇ ਮੰਦਿਰ ਜਿਹੜੇ ਮਹੱਲਿਆਂ ਦੇ ਵਿੱਚ ਹੁੰਦੇ ਸੀਗੇ, ਉਹਨਾਂ ਦੀ ਹਾਲਤ ਬਦਤਰ ਹੁੰਦੀ ਜਾਂਦੀ ਹੈ। ਕੋਈ ਉੱਥੇ ਦਰੀਆਂ ਨਹੀਂ, ਕੋਈ ਉੱਥੇ ਝੰਡੇ ਨਹੀਂ, ਕੋਈ ਉੱਥੇ ਨਿਸ਼ਾਨ ਸਾਹਿਬ ਨਹੀਂ। ਉਹਦਾ ਕਾਰਨ ਕੀ ਹੈ? ਪੁਰਾਣੇ ਜਿਹੜੇ ਪ੍ਰਧਾਨ ਨੇ ਉਹ ਬਜ਼ੁਰਗ ਹੋ ਗਏ, ਨਵੀਂ ਪੀੜ੍ਹੀ ਅੱਗੋਂ ਸੇਵਾ ਸਾਂਭਣ ਵਾਲੀ ਨਹੀਂ ਬਚੀ। ਇਹਨਾਂ ਮੁੱਦਿਆਂ ਦੇ ਉੱਤੇ ਇਹਦੇ ਕਾਰਨ ਲੱਭਣ ਦੀ ਕੋਸ਼ਿਸ਼ ਕਦੋਂ ਕਰੋਗੇ? ਬਰਥ ਰੇਸ਼ੋ ਕਦੀ ਧਿਆਨ ਦਿੱਤਾ? ਏਡੇ ਸੀਨੀਅਰ ਲੀਡਰ ਹੋ ਤੁਸੀਂ ਕਿ ਬਰਥ ਰੇਸ਼ੋ ਪੰਜਾਬ ਦੀ ਪਰ ਸਾਲ ਪੰਜ ਲੱਖ ਪਲੱਸ ਸੀਗੀ, ਸਵਾ ਪੰਜ ਲੱਖ, ਅੱਜ ਉਹ ਤਿੰਨ ਲੱਖ ਘਟ ਕੇ ਤੇ ਸਿਰਫ ਦੋ ਲੱਖ ਜਿਹੜਾ ਬੱਚੇ ਦੀ ਬਰਥ ਰੇਸ਼ੋ ਰਹਿ ਗਈ। ਇਹਨਾਂ ਚੀਜ਼ਾਂ ਦੇ ਉੱਤੇ ਕਦੀ ਧਿਆਨ ਦਿਓਗੇ? ਅੱਗੇ ਆਓ, ਮੁੱਦਾ ਨੰਬਰ ਪੰਜ, ਬਹੁਤ ਲੰਬੀ ਲਿਸਟ ਹੈ, ਸੁਣੋ ਜੇ ਹਿੰਮਤ ਹੈਗੀ ਆ ਤੁਹਾਡੇ ਵਿੱਚ ਸੁਣਨ ਦੀ। ਤੇ ਅਟਾਰੀ ਵਾਹਗਾ ਬਾਰਡਰ ਬੰਦ ਹੈ। ਜਦੋਂ ਪੁਲਵਾਮਾ ਅਟੈਕ ਹੋਇਆ ਸੀਗਾ ਨਾ, ਇਸ ਰਸਤੇ ਦੇ ਉੱਤੋਂ ਵਪਾਰ ਬੰਦ ਕਰ ਦਿੱਤਾ ਗਿਆ ਸੀਗਾ, ਪਰ ਪਾਕਿਸਤਾਨ ਦਾ ਮਾਲ ਅੱਜ ਵੀ ਅਡਾਨੀ ਦੇ ਪੋਰਟ ਦੇ ਉੱਤੇ ਵਾਇਆ ਦੁਬਈ ਆ ਰਿਹਾ, ਉਹ ਮਾਲ ਅੱਜ ਵੀ ਉੱਥੇ ਪਹੁੰਚੀ ਜਾ ਰਿਹਾ। ਸਿਰਫ ਪੰਜਾਬ ਨਾਲ ਵਿਤਕਰਾ ਕਿਉਂ? ਸਿਰਫ ਵਾਹਗਾ ਵਪਾਰ ਜਿਹੜਾ ਸਾਡਾ ਚੱਲ ਪਵੇ ਨਾ ਪੰਜਾਬ ਦਾ, ਜਿਹਦੀ ਤੁਸੀਂ ਮੰਗ ਰੱਖੋ ਆਪਦੇ ਮੋਦੀ ਸਾਹਿਬ ਕੋਲ, ਆਪਦੇ ਗ੍ਰਹਿ ਮੰਤਰੀ ਦੇ ਕੋਲ, ਤੇ ਮੇਰਾ ਖਿਆਲ ਆ ਵੀ ਇਕੱਲੇ ਵਾਹਗੇ ਤੋਂ ਹੀ ਸਾਰਾ ਪੰਜਾਬ ਜਿਹੜਾ ਸੁੱਖ ਦੀ ਰੋਟੀ ਖਾ ਸਕਦਾ ਵਾ, ਸੌਖੀ ਰੋਟੀ ਖਾ ਸਕਦਾ ਵਾ। ਸਾਨੂੰ ਬਹਾਨਾ ਕੀ ਲਾਇਆ ਜਾਂਦਾ? ਮੈਂ ਬਹੁਤ ਲੀਡਰਸ਼ਿਪ ਦੇ ਬਹਾਨੇ ਅਖਬਾਰਾਂ ਦੇ ਵਿੱਚ ਸੁਣਦਾ ਵਾਂ, ਕਿਵੇਂ ਲੋਕਾਂ ਦੀ ਮੱਤ ਦੇ ਉੱਤੇ ਪਰਦਾ ਤੇ ਕਿਵੇਂ ਲੋਕਾਂ ਨੂੰ ਉਲਝਾਇਆ ਜਾਂਦਾ। ਸਾਨੂੰ ਬਹਾਨਾ ਇਹ ਲਾਉਂਦੇ ਹੋ ਕਿ ਵਪਾਰ ਜਿਹੜਾ ਉਹ ਪਾਕਿਸਤਾਨ ਨੇ ਬੰਦ ਕੀਤਾ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਤੇ ਜਿਹੜੇ ਲੋਕ ਇਹ ਖਬਰਾਂ ਲਾਉਂਦੇ ਉਹਨਾਂ ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦਾ ਕਿ ਵਪਾਰ ਪਾਕਿਸਤਾਨ ਨੇ ਬੰਦ ਨਹੀਂ ਕੀਤਾ। ਜਦੋਂ ਪੁਲਵਾਮਾ ਅਟੈਕ ਹੋਇਆ ਸੀਗਾ ਤੇ ਮੋਦੀ ਸਾਹਿਬ ਨੇ ਦੋ ਸੌ ਪਰਸੈਂਟ ਡਿਊਟੀ ਕਰ ਦਿੱਤੀ ਸੀਗੀ ਪੰਜਾਬ ਨੂੰ ਤਬਾਹ ਕਰਨ ਲਈ, ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਲਈ। ਦੋ ਸੌ ਪਰਸੈਂਟ ਡਿਊਟੀ ਕਰਕੇ ਨਾ ਕੋਈ ਸਮਾਨ ਇਧਰੋਂ ਆਉਂਦਾ ਤੇ ਨਾ ਸਮਾਨ ਕੋਈ ਉਧਰ ਜਾਂਦਾ ਵਾ। ਕਮ ਸੇ ਕਮ ਦੋਵੇਂ ਦੇਸ਼ ਹੀ ਸੌਖੇ ਹੋ ਸਕਦੇ ਆ। ਜਿਹੜੀ ਚੀਜ਼ ਸਾਡੇ ਕੋਲੋਂ ਇੱਥੇ ਵੱਧ ਬਣਦੀ ਉਹਦੀ ਖਪਤ ਉੱਥੇ ਹੋ ਸਕਦੀ ਆ, ਜਿਹੜੀ ਉੱਥੇ ਬਣਦੀ ਉਹਦੀ ਇੱਥੇ ਹੋ ਸਕਦੀ। ਇੱਕ ਦੂਜੇ ਨੂੰ ਸਸਤਾ ਸਮਾਨ ਜਿਹੜਾ ਮਿਲਣਾ ਸ਼ੁਰੂ ਹੋ ਸਕਦਾ ਵਾ। ਜੇ ਵਪਾਰ ਖੋਲਣ ਦੀ ਗੱਲ ਕਰਨੀ ਆ ਤੇ ਉਹ ਕੀ ਗੱਲ ਵਾਹਗੇ ਤੇ ਅਟਾਰੀ ਵਾਲੇ ਸਰਪੰਚ ਨੇ ਕਰਨੀ ਆ? ਇਹ ਗੱਲ ਤੇ ਮੋਦੀ ਸਾਹਿਬ ਹੀ ਚਾਹਣਗੇ ਨਾ ਤੇ ਉਹ ਗੱਲ ਹੋਊਗੀ। ਦੂਜੇ ਦੇਸ਼ ਦੇ ਨਾਲ ਵਪਾਰ ਖੁੱਲਦਾ ਕਿਉਂ ਨਹੀਂ? ਪੰਜਾਬ ਦੇ ਨਾਲ ਇਹ ਸਾਜ਼ਿਸ਼ ਕਿਉਂ ਆ? ਮੋਦੀ ਸਾਹਿਬ, ਪੰਜਾਬ ਦੇ ਵਿੱਚ ਅਸਲ ਦੇ ਵਿੱਚ ਕਰੋ, ਤੁਸੀਂ ਕਰਨਾ ਕੀ ਚਾਹੁੰਦੇ ਹੋ? ਤੁਸੀਂ ਆਪਣੇ ਆਪ ਨੂੰ ਦੱਸਣਾ ਕੀ ਚਾਹੁੰਦੇ ਹੋ ਤੇ ਅਸਲੀਅਤ ਕੀ ਹੈ? ਕੋਈ ਵੀ ਸਿੱਖਾਂ ਦਾ ਤਿਉਹਾਰ ਹੁੰਦਾ ਨਾ, ਸਾਡੇ ਕਈ ਬੰਦੇ ਤੁਹਾਡੇ ਨਾਲ ਰਲੇ ਨੇ, ਸਿੱਖਾਂ ਦੇ ਧਾਰਮਿਕ ਸਮਾਗਮ ਦੇ ਉੱਤੇ ਨਾਭੀ ਰੰਗ ਦੀ ਪੱਗ ਬੰਨ੍ਹ ਲੈਂਦੇ ਹੋ, ਨਾਭੀ ਰੰਗ ਦੀ ਜੈਕਟ ਪਾ ਲੈਂਦੇ ਹੋ, ਮੈਚਿੰਗ ਜੈਕਟ ਪਾ ਕੇ ਤੇ ਬਣ ਜਾਂਦੇ ਹੋ ਸਿੱਖਾਂ ਦੇ ਟੌਮ ਕਰੂਜ਼। ਪਰ ਅੰਦਰੋਂ ਹਾਲਤ ਪਤਾ ਕੀ ਹੈ ਤੁਹਾਡੀ? ਅੰਦਰੋਂ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਕਿ ਮਹਿਫਿਲ ਮੇ ਗਲੇ ਮਿਲ ਕੇ, ਮਹਿਫਿਲ ਮੇ ਗਲੇ ਮਿਲ ਕੇ ਉਹ ਧੀਰੇ ਸੇ ਕਹਿ ਗਏ, ਇਹ ਦੁਨੀਆ ਕੀ ਰਸਮ ਹੈ, ਇਸੇ ਮੁਹੱਬਤ ਨਾ ਸਮਝ ਲੈਣਾ। ਜੱਫੀ ਪਾ ਲੈਂਦੇ ਹੋ ਸਾਨੂੰ ਪੰਜਾਬੀਆਂ ਨੂੰ ਤੇ ਮਗਰ ਹੱਥ ਦੇ ਵਿੱਚ ਛੁਰਾ ਰੱਖਿਆ ਇਸ ਤਰੀਕੇ ਮਾਰੀ ਜਾਂਦੇ ਹੋ। ਅੱਗੇ ਆਓ, ਪੰਜਾਬ ਦੇ ਵਿੱਚ ਬੜਾ ਰੌਲਾ ਪਾਉਂਦੀ ਹੈ ਸਾਰੀਆਂ ਪਾਰਟੀਆਂ, ਚਾਹੇ ਕਾਂਗਰਸ ਹੈ, ਚਾਹੇ ਝਾੜੂ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਨਸ਼ਾ ਨਸ਼ਾ ਨਸ਼ਾ। ਪੰਜਾਬ ਰੱਜ ਕੇ ਬਦਨਾਮ ਹੋ ਗਿਆ ਨਸ਼ਿਆਂ ਦੇ ਨਾਲ। ਮੈਂ ਨਹੀਂ ਕਹਿੰਦਾ ਕਿ ਇਕੱਲਾ ਬਦਨਾਮ ਹੈ, ਪੰਜਾਬ 'ਚ ਨਸ਼ਾ ਵੀ ਬੜਾ। ਮੋਦੀ ਸਾਹਿਬ ਦੇ ਚਹੇਤੇ ਅਡਾਨੀ ਦੇ ਪੋਰਟ ਦੇ ਉੱਤੋਂ ਕਈ ਵਾਰੀ ਦੋ ਦੋ ਸੌ ਕਰੋੜ ਰੁਪਏ ਦੀ ਸਮੈਕ ਫੜੀ ਗਈ ਆ। ਕਦੀ ਉਹਦੀ ਜਾਂਚ ਲਈ ਕਿਸੇ ਨੂੰ ਮੰਗ ਪੱਤਰ ਦਿੱਤਾ ਤੁਸੀਂ? ਜਾਖੜ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਦੀ ਉਹਦਾ ਲਾਇਸੈਂਸ ਕੈਂਸਲ ਕਰਨ ਦੀ ਤੁਸੀਂ ਮੰਗ ਰੱਖੀ ਆ ਕਿਸੇ ਦੇ ਅੱਗੇ? ਤੁਸੀਂ ਮੈਨੂੰ ਇਹ ਦੱਸੋ ਵੀ ਇੰਨਾ ਪੰਜਾਬ ਦੇ ਵਿੱਚ ਨਸ਼ਾ ਵਾ, ਉਹਦੀ ਤੁਸੀਂ ਕਦੀ ਜਿਹੜੀ ਜਿੱਥੋਂ ਆ ਰਿਹਾ ਵਾ ਐਡੇ ਐਡੇ ਪੋਰਟ ਦੇ ਉੱਤੇ ਦੋ ਦੋ ਸੌ ਕਰੋੜ ਰੁਪਏ ਦਾ ਨਸ਼ਾ ਜਿਹੜਾ ਵਾ ਉੱਥੋਂ ਨਿਕਲ ਆਉਂਦਾ ਵਾ, ਉਹਨਾਂ ਦੇ ਖਿਲਾਫ ਕਿਉਂ ਨਹੀਂ ਆਪਣੀ ਆਵਾਜ਼ ਨਿਕਲਦੀ? ਕਿਉਂਕਿ ਉਹ ਆਪਣੇ ਆਕਾ ਦੇ ਸਾਥੀ ਨੇ, ਉਹਨਾਂ ਦੀ ਚੋਣ ਸਾਰੀ ਲੜਦੇ ਨੇ, ਉਹਦੇ ਉੱਤੇ ਖਰਚਾ ਸਾਰਾ ਕਰਦੇ ਨੇ। ਡੇਢ ਸੌ ਕਰੋੜ ਦੀ ਆਬਾਦੀ ਦੇ ਵਿੱਚੋਂ ਦੋ ਕਰੋੜ ਨਹੀਂ ਮੈਂ ਕਹਿ ਰਿਹਾ, ਮਹਿਜ ਦੋ ਪਰਿਵਾਰ ਤਰੱਕੀ ਕਰ ਰਹੇ ਆ, ਔਰ ਇਹਨੂੰ ਤੁਸੀਂ ਸਰਕਾਰ ਦੀ ਉਪਲਬਧੀ ਦੱਸਦੇ ਹੋ ਮੋਦੀ ਸਾਹਿਬ ਦੀ। ਡੇਢ ਸੌ ਕਰੋੜ ਦੀ ਆਬਾਦੀ ਦੇ ਵਿੱਚ ਸਵਾ ਸੌ ਕਰੋੜ ਬੰਦਾ ਭੁੱਖਾ ਸੌਂਦਾ ਵਾ। ਇਹ ਸਰਕਾਰ ਦੀ ਨਾਕਾਮੀ ਆ ਕਿ ਦੋ ਪਰਿਵਾਰ ਇਕੱਲੇ ਅਡਾਨੀ ਤੇ ਅੰਬਾਨੀ ਪਲ ਰਹੇ ਆ? ਇਹ ਸਰਕਾਰ ਦੀ ਉਪਲਬਧੀ ਹੈ? ਇਹ ਸਵਾਲ ਨਹੀਂ ਕਦੀ ਮਨ ਚ ਆਇਆ ਜਾਖੜ ਸਾਹਿਬ ਤੁਹਾਡੇ? ਸ਼ਾਇਦ ਜਦੋਂ ਤੱਕ ਤੁਸੀਂ ਬੀਜੇਪੀ ਚ ਨਹੀਂ ਗਏ ਸੀਗੇ ਤੇ ਇਹ ਸਵਾਲ ਤੁਸੀਂ ਕਰਦੇ ਹੁੰਦੇ ਸੀਗੇ। ਇਹ ਸਵਾਲ ਤੁਸੀਂ ਅਕਸਰ ਮਤਲਬ ਅਸੀਂ ਵੀ ਸੁਣਦੇ ਰਹੇ ਹਾਂ, ਵਧੀਆ ਤੁਸੀਂ ਬੋਲ ਲੈਂਦੇ ਹੋ, ਉਦੋਂ ਤੁਸੀਂ ਅਕਸਰ ਇਹੋ ਜਿਹੇ ਸਵਾਲ ਕਰਦੇ ਹੁੰਦੇ ਸੀਗੇ। ਉਦੋਂ ਕਿਸਾਨ ਅੰਦੋਲਨ ਵੀ ਚੱਲਿਆ ਸੀਗਾ, ਉਦੋਂ ਤੁਸੀਂ ਬੀਜੇਪੀ ਦੇ ਵਿੱਚ ਨਹੀਂ ਗਏ। ਤੇ ਤੁਹਾਡੇ ਲਈ ਇੱਕ ਸ਼ੇਰ ਹੈ ਜਾਖੜ ਸਾਹਿਬ ਕਿ ਜ਼ਰੂਰਤੋਂ ਕੇ ਮੁਤਾਬਕ ਜ਼ਰੂਰਤੋਂ ਕੇ ਮੁਤਾਬਕ ਦੁਆ ਬਦਲਤੇ ਰਹੇ, ਇਹ ਲੋਕ ਖੁਦ ਨਹੀਂ ਬਦਲੇ ਖੁਦਾ ਬਦਲਤੇ ਰਹੇ। ਸਮੇਂ ਦੇ ਨਜ਼ਾਕਤ ਦੇ ਅਨੁਸਾਰ, ਸਮੇਂ ਦੀ ਮਤਲਬ ਲੋੜ ਦੇ ਅਨੁਸਾਰ, ਆਪਣੀ ਲੋੜ ਦੇ ਅਨੁਸਾਰ ਤੁਸੀਂ ਲੋਕ ਪਾਰਟੀਆਂ ਵੀ ਚੇਂਜ ਕਰ ਦਿੰਦੇ ਹੋ, ਜਿਨ੍ਹਾਂ ਦੇ ਨਾਲ ਤੁਸੀਂ ਰਹਿੰਦੇ ਹੋ ਉਹਨਾਂ ਨੂੰ ਮੰਦਾ ਚੰਗਾ ਵੀ ਬੋਲਣਾ ਸ਼ੁਰੂ ਕਰ ਦਿੰਦੇ ਹੋ। ਪੰਜਾਬ ਸਾਜ਼ਿਸ਼ ਦੇ ਤਹਿਤ ਖਾਲੀ ਹੋ ਰਿਹਾ, ਕਦੀ ਉਹਦੇ ਉੱਤੇ ਗੌਰ ਨਹੀਂ ਕੀਤਾ ਤੁਸੀਂ? ਜਿਵੇਂ ਕੈਨੇਡਾ ਦੇ ਵਿੱਚ ਜਾਂ ਬਾਹਰਲੇ ਮੁਲਕ ਅਮਰੀਕਾ, ਆਸਟ੍ਰੇਲੀਆ ਦੇ ਵਿੱਚ ਜਿਹੜੇ ਲੋਕ ਅਸਲ 'ਚ ਉੱਥੋਂ ਦੇ ਬਸ਼ਿੰਦੇ ਸੀਗੇ, ਜਿਨ੍ਹਾਂ ਨੂੰ ਆ ਕੈਨੇਡਾ ਦੇ ਵਿੱਚ ਨੇਟਿਵ ਇੰਡੀਅਨ ਕਿਹਾ ਜਾਂਦਾ, ਉਹਨਾਂ ਲੋਕਾਂ ਨੂੰ ਨਸ਼ੇ ਦੇ ਉੱਤੇ ਲਾ ਕੇ ਬਿਲਕੁਲ ਬਰਬਾਦ ਕਰ ਦਿੱਤਾ ਗਿਆ ਤੇ ਜਿੰਨੇ ਆਊਟਸਾਈਡਰ ਸੀਗੇ ਉਹਨਾਂ ਨੇ ਉਸ ਉਹਨਾਂ ਦੇਸ਼ਾਂ ਦੇ ਉੱਤੇ ਕਬਜ਼ਾ ਕਰ ਲਿਆ। ਸਭ ਨਸ਼ੇ ਦੇ ਉੱਤੇ, ਸਭ ਮੁਫਤਖੋਰੀ ਦੇ ਉੱਤੇ ਲਾ ਦਿੱਤੇ ਗਏ, ਸਾਰੇ ਬਾਹਰੀ ਲੋਕ ਉੱਥੇ ਆ ਕੇ ਵਸ ਗਏ। ਇਹੋ ਹਾਲ ਤੁਹਾਨੂੰ ਨਹੀਂ ਲੱਗਦਾ ਵੀ ਪੰਜਾਬ ਦਾ ਵੀ ਕੀਤਾ ਜਾ ਰਿਹਾ? ਪੰਜਾਬ ਦੇ ਵਿੱਚ ਆਊਟਸਾਈਡਰ, ਦੇਸ਼ ਇੱਕ ਹੈ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਜਾਵੇ, ਜਿੱਥੇ ਮਰਜ਼ੀ ਵਸੇ, ਪਰ ਇੱਕ ਸਾਜ਼ਿਸ਼ ਦੇ ਤਹਿਤ ਇੱਕ ਫਿਰਕੇ ਨੂੰ, ਇੱਕ ਪੰਜਾਬੀਆਂ ਸਾਰਿਆਂ ਨੂੰ ਉਜਾੜ ਕੇ ਤੇ ਆਊਟਸਾਈਡਰ ਇੱਥੇ ਲਿਆਂਦੇ ਜਾ ਰਹੇ ਨੇ। ਇਹਦੇ ਉੱਤੇ ਤੁਸੀਂ ਕਦੀ ਸਵਾਲ ਨਹੀਂ ਖੜਾ ਕੀਤਾ। ਪੰਜਾਬ ਦਾ ਮਾਹੌਲ ਦੁਨੀਆ ਭਰ ਦੇ ਨਕਸ਼ੇ ਦੇ ਉੱਤੇ ਮਾੜਾ ਦਿਖਾਇਆ ਜਾ ਰਿਹਾ, ਲੋਕ ਦੰਗੇ ਫਸਾਦ ਦੇ ਤੌਰ ਦੇ ਉੱਤੇ ਵਿਖਾਇਆ ਜਾ ਰਿਹਾ ਕਿ ਪੰਜਾਬ 'ਚ ਦੰਗੇ ਹੁੰਦੇ ਨੇ, ਕੋਈ ਇੱਥੇ ਪੈਸਾ ਲਾਉਣ ਨੂੰ ਤਿਆਰ ਨਹੀਂ, ਕੋਈ ਇੱਥੇ ਵਪਾਰ ਕਰਨ ਨੂੰ ਤਿਆਰ ਨਹੀਂ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਸੁਣਨ 'ਚ ਛੋਟੀਆਂ ਲੱਗਦੀਆਂ ਨੇ, ਪਰ ਅਸਲ ਦੇ ਵਿੱਚ ਉਹਦੇ ਰਿਜ਼ਲਟ ਤੇ ਉਹਦਾ ਜਿਹੜਾ ਜਿਹੜੇ ਸਿੱਟੇ ਨੇ ਉਹ ਗੰਭੀਰ ਨਿਕਲਦੇ ਨਜ਼ਰ ਆਉਂਦੇ ਨੇ। ਇੱਥੇ ਇੱਕ ਸਕੂਲ ਹੈ ਸਾਡੇ ਲਾਗੇ ਬਹੁਤ ਵੱਡਾ, ਉਹਦੇ ਵਿੱਚ ਕਿਸੇ ਨੇ ਸਕੇਟਿੰਗ ਰਿੰਗ ਲਾਉਣ ਆਉਣਾ ਸੀਗਾ ਬੰਗਲੌਰ ਤੋਂ, ਤੇ ਆ ਪਿਛਲੇ ਮਹੀਨੇ ਆ ਜਿਹੜੇ ਮਤਲਬ ਹਾਲਾਤ ਪੰਜਾਬ ਦੇ ਬਣੇ ਸੀਗੇ, ਤੇ ਉਹ ਬੰਦਾ ਉਹਨੂੰ ਫੋਨ ਦੇ ਉੱਤੇ ਮਾਲਕ ਨੂੰ ਪਤਾ ਕੀ ਕਹਿ ਰਿਹਾ? ਨਹੀਂ, ਪੰਜਾਬ ਦੇ ਹਾਲਾਤ ਠੀਕ ਨਹੀਂ ਹੈਗੇ, ਮੈਂ ਨਹੀਂ ਆਉਣਾ। ਆ ਬੱਸ ਸਟੈਂਡ ਹੈ ਸਾਡੇ ਲਾਗੇ, ਉੱਥੇ ਬੂਮ ਬੈਰੀਅਰ ਕਿਸੇ ਨੇ ਲਾਉਣ ਆਉਣਾ ਸੀਗਾ ਹੈਦਰਾਬਾਦ ਤੋਂ, ਤੇ ਉਹ ਬੰਦਾ ਪਤਾ ਕੀ ਕਹਿ ਰਿਹਾ ਜਿਹਨੇ ਆਉਣਾ ਸੀਗਾ? ਨਹੀਂ ਨਹੀਂ, ਪੰਜਾਬ ਦੇ ਵਿੱਚ ਦੰਗੇ ਹੋ ਰਹੇ ਆ, ਅਸੀਂ ਪੰਜਾਬ ਦੇ ਵਿੱਚ ਨਹੀਂ ਆਉਣਾ। ਕਿਉਂ ਇਹੋ ਜਿਹਾ ਜਿਹੜਾ ਦੁਨੀਆ ਭਰ ਦੇ ਨਕਸ਼ੇ ਦੇ ਉੱਤੇ ਕਿਹੜੀ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਦਿਖਾਇਆ ਜਾ ਰਿਹਾ? ਇਹ ਸਵਾਲ ਤੁਹਾਡੇ ਮਨ 'ਚ ਕਦੀ ਨਹੀਂ ਆਏ? ਇਹਦੇ ਬਾਰੇ ਮੰਗ ਪੱਤਰ ਦਾ ਖਿਆਲ ਦੇਣ ਦਾ ਕਦੀ ਨਹੀਂ ਤੁਹਾਡੇ ਮਨ ਦੇ ਵਿੱਚ ਆਇਆ? ਤੁਹਾਡੀ ਪਾਰਟੀ ਦੀ ਟੀਮ ਲੋਕਾਂ ਨੂੰ ਉਕਸਾ ਰਹੀ ਹੈ, ਪੰਜਾਬ ਦੇ ਵਿੱਚ ਨਫ਼ਰਤ ਫੈਲਾ ਰਹੀ ਹੈ, ਕਿਸੇ ਨਾ ਕਿਸੇ ਤਰੀਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ।
ਥੋੜੇ ਦਿਨ ਪਹਿਲਾਂ ਤੁਹਾਡੀ ਬੀਜੇਪੀ ਦੀ ਟੀਮ ਨੇ ਅਮੈਤੇ ਦੇ ਵਿੱਚ, ਜਿੱਥੇ ਦਮਦਮੀ ਟਕਸਾਲ ਦਾ ਹੈੱਡ ਆਫਿਸ ਹੈ, ਉੱਥੇ ਇੱਕ ਪ੍ਰੋਗਰਾਮ ਕੀਤਾ। ਉਸ ਤੋਂ ਬਾਅਦ ਉੱਥੇ ਹੀ ਬਸ ਨਹੀਂ, ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਨਾ, ਮੈਂ ਉਹਦਾ ਕੋਈ ਸਪੋਰਟਰ ਨਹੀਂ, ਮੈਂ ਆਪਣੇ ਦੇਸ਼ ਦਾ ਸਖਾ, ਮੈਂ ਆਪਣੇ ਦੇਸ਼ ਨੂੰ ਬਹੁਤ ਪਿਆਰ ਕਰਦਾ। ਉਹਦੇ ਪਿੰਡ ਦੇ ਵਿੱਚ ਹੁਣ ਤੁਹਾਡੀ ਬੀਜੇਪੀ ਦੀ ਟੀਮ ਆ ਥੋੜੇ ਦਿਨਾਂ ਦੇ ਵਿੱਚ ਇੱਕ ਸਮਾਗਮ ਕਰਨ ਦੀ ਤਿਆਰੀ ਦੇ ਵਿੱਚ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੇਰਾਂ ਹਜ਼ਾਰ ਪਿੰਡ ਹੈ ਪੰਜਾਬ ਦਾ, ਕਿ ਬਾਕੀ ਤੇਰਾਂ ਹਜ਼ਾਰ ਪਿੰਡ ਦੇ ਵਿੱਚ ਸਮਾਗਮ ਹੋ ਰਿਹਾ? ਉਹ ਹੋ ਗਿਆ, ਤੁਹਾਡੇ ਤੁਹਾਡੀਆਂ ਮੀਟਿੰਗਾਂ ਹੋ ਗਈਆਂ ਨੇ, ਉਹਨੂੰ ਹੀ ਕਿਉਂ ਚੁਣਿਆ ਗਿਆ? ਕੀ ਹਾਲਾਤ ਵਿਖਾਉਣਾ ਚਾਹੁੰਦੇ ਹੋ ਵੀ ਉੱਥੇ ਤੁਹਾਡਾ ਵਿਰੋਧ ਹੋਵੇ, ਪੰਜਾਬ ਦੇ ਹਾਲਾਤ ਇਹੋ ਜਿਹੇ ਦੁਨੀਆ ਦੇ ਨਕਸ਼ੇ ਤੇ ਵਿਖਾਏ ਜਾਣ? ਇਹ ਸਾਜ਼ਿਸ਼ ਦੇ ਉੱਤੇ ਤੁਹਾਡਾ ਧਿਆਨ ਕਦੀ ਨਹੀਂ ਜਾਂਦਾ। ਪੰਜਾਬ ਦੇ ਸਾਰੇ ਚੱਲਦੇ ਪ੍ਰੋਜੈਕਟ, ਮੈਂ ਤੁਹਾਨੂੰ ਚੈਲੰਜ ਕਰਦਾ ਕਿ ਅੰਮ੍ਰਿਤਸਰ ਤੋਂ ਲੈ ਕੇ ਚੰਡੀਗੜ੍ਹ ਤੁਰ ਪੋ, ਅੰਮ੍ਰਿਤਸਰ ਤੋਂ ਲੈ ਕੇ ਬਠਿੰਡਾ ਤੁਰ ਪੋ, ਅੰਮ੍ਰਿਤਸਰ ਤੋਂ ਲੈ ਕੇ ਪਟਿਆਲਾ ਤੁਰ ਪੋ, ਪੰਜਾਬ ਦੇ ਕਿਸੇ ਕੋਨੇ ਤੋਂ ਲੈ ਕੇ ਕਿਸੇ ਕੋਨੇ ਤੱਕ ਤੁਰ ਪੋ, ਸਾਰੇ ਕੰਮ ਰੋਕ ਦਿੱਤੇ ਗਏ। ਮੈਂ ਲੋਕਾਂ ਨੂੰ ਵੀ ਕਹਿੰਦਾ, ਜਦੋਂ ਤੁਸੀਂ ਸਫ਼ਰ ਕਰਦੇ ਹੋ ਇੱਕ ਝਾਤ ਤੇ ਮਾਰੋ, ਕੋਈ ਡਿਵੈਲਪਮੈਂਟ ਦਾ ਕੰਮ ਪੰਜਾਬ ਦੇ ਵਿੱਚ ਨਹੀਂ ਚੱਲ ਰਿਹਾ। ਹਰ ਜਗ੍ਹਾ ਦੇ ਉੱਤੇ ਸੜਕਾਂ ਤੇ ਪੁਲ ਜਿਹੜੇ ਉਹ ਬੰਦ ਕਰ ਦਿੱਤੇ ਗਏ ਆ। ਕਦੀ ਇਹਦੇ ਤੇ ਗੌਰ ਕਰਕੇ ਤੁਸੀਂ ਮੰਗ ਪੱਤਰ ਦੇਣ ਗਏ ਹੋ ਕਿਸੇ ਨੂੰ ਕਿ ਪੰਜਾਬ ਨੂੰ ਤਬਾਹ ਕਿਉਂ ਕਰ ਰਹੇ ਹੋ? ਤੁਸੀਂ ਉਹਨਾਂ ਲੋਕਾਂ ਦਾ ਪ੍ਰਚਾਰ ਕਰ ਰਹੇ ਹੋ ਜਿਹੜੇ ਉਹਨਾਂ ਲੋਕਾਂ ਨੂੰ ਮਹਾਨ ਦੱਸ ਰਹੇ ਹੋ ਜਿਹੜੇ ਪੰਜਾਬ ਦੇ ਨਾਲ ਸਾਜ਼ਿਸ਼ ਕਰ ਰਹੇ ਆ ਔਰ ਪੰਜਾਬ ਨੂੰ ਤਬਾਹ ਕਰ ਰਹੇ ਆ। ਕਿਸੇ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਔਰ ਉਹਨਾਂ ਲੋਕਾਂ ਦੇ ਤੁਸੀਂ ਪ੍ਰਚਾਰ 'ਚ ਲੱਗੇ ਹੋ, ਉਹਨਾਂ ਲੋਕਾਂ ਨੂੰ ਤੁਸੀਂ ਰੱਬ ਬਣਾ ਕੇ ਲੱਗੇ ਹੋ। ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜਿੰਨਾ ਇਹਨਾਂ ਲੋਕਾਂ ਨੂੰ ਮਹਾਨ ਦੱਸਣ ਤੋਂ ਪਹਿਲਾਂ ਜਿਹੜੇ ਸਾਡੇ ਗੁਨਾਹਗਾਰ ਨੇ ਕਿ ਜੋ ਪੰਜਾਬ ਕੀ ਤਬਾਹੀ ਚਾਹਤੇ ਹੈਂ, ਜੋ ਪੰਜਾਬ ਕੀ ਤਬਾਹੀ ਚਾਹਤੇ ਹੈਂ, ਹਮ ਉਨਹੀ ਸੇ ਖੈਰ ਖਵਾਹੀ ਚਾਹਤੇ ਹੈਂ, ਜੋ ਮੁਜਰਮ ਹੈ ਹਮਾਰੇ वो हम ही से सबूते ਬੇਗੁਨਾਹੀ ਚਾਹਤੇ ਹੈਂ। ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਤਬਾਹ ਕੀਤਾ, ਜਿਹੜੇ ਲੋਕਾਂ ਦਾ ਪੰਜਾਬ ਦੇ ਅੱਜ ਦਾ ਨਹੀਂ, ਦਸਾਂ ਪੰਦਰਾਂ ਸਾਲਾਂ ਤੋਂ ਸਾਜ਼ਿਸ਼ਾਂ ਜਿਹੜੀਆਂ ਪੰਜਾਬ ਨੂੰ ਤਬਾਹ ਕਰਨ ਦੀਆਂ ਹੋ ਰਹੀਆਂ ਔਰ ਉਹਦੇ ਵਿੱਚ ਉਹ ਕਾਮਯਾਬ ਹੋ ਗਏ ਨੇ। ਪੰਜਾਬ ਦੇ ਹਾਲਤ ਪਤਾ ਕੀ ਹੈ? ਤੁਸੀਂ ਇੱਕ ਫਿਲਮ ਵੇਖੀ ਹੋਊਗੀ, ਮੈਂ ਤੇ ਕਈ ਵਾਰੀ ਵੇਖੀ ਹੋ, ਅਗਨੀਪਥ ਫਿਲਮ ਆਈ ਸੀ ਅਮਿਤਾਭ ਬੱਚਨ ਤੇ ਡੈਨੀ ਦੀ। ਉਹਦੇ ਵਿੱਚ ਇੱਕ ਮਾਂਡਵਾ ਪਿੰਡ ਹੁੰਦਾ, ਸਾਰਾ ਪਿੰਡ ਹੀ ਨਸ਼ੇ ਦੇ ਉੱਤੇ ਲਾ ਦਿੱਤਾ ਜਾਂਦਾ ਉਹ ਡੈਨੀ ਦੇ ਵੱਲੋਂ। ਡੈਨੀ ਉਹਦੇ ਵਿੱਚ ਹੁੰਦਾ ਵਿਲਨ, ਕਿ ਡੈਨੀ ਵੱਲੋਂ ਸਾਰਾ ਪਿੰਡ ਹੀ ਜਿਹੜਾ ਉਹ ਨਸ਼ੇ ਦੇ ਉੱਤੇ ਲਾ ਦਿੱਤਾ ਜਾਂਦਾ, ਉਹਦੇ ਉੱਤੇ ਫਿਰ ਕਬਜ਼ਾ ਕਰ ਲਿਆ ਜਾਂਦਾ, ਪੁੱਠੇ ਸਿੱਧੇ ਕੰਮ ਉੱਥੋਂ ਦੇ ਲੋਕਾਂ ਕੋਲੋਂ ਕਰਾ ਕੇ। ਉਹ ਮੋਦੀ ਸਾਹਿਬ ਨੇ ਉਹ ਰੋਲ ਜਿਹੜਾ ਪੰਜਾਬ ਦੇ ਵਿੱਚ ਤੁਸੀਂ ਤੇ ਮੋਦੀ ਸਾਹਿਬ ਇਹ ਪਲੇ ਕਰ ਰਹੇ ਹੋ, ਪੰਜਾਬ ਨੂੰ ਮਾਂਡਵਾ ਬਣਾ ਦਿੱਤਾ ਤੁਸੀਂ ਅਗਨੀਪਥ ਫਿਲਮ ਵਾਲਾ। ਲਿਸਟ ਬੜੀ ਲੰਬੀ ਹੈ, ਦਮ ਰੱਖੋ ਥੋੜਾ ਸੁਣਨ ਦਾ, ਜਿੰਨਾ ਮੁੱਦਿਆਂ ਦੇ ਉੱਤੇ ਤੁਹਾਨੂੰ ਗੌਰ ਕਰਨਾ ਚਾਹੀਦਾ। ਹਿੰਮਤ ਹੈ ਤੇ ਇਹਨਾਂ ਮੁੱਦਿਆਂ ਦੇ ਉੱਤੇ ਮੰਗ ਕਰੋ। ਆ ਤੁਹਾਨੂੰ ਮੈਂ ਦੱਸਣ ਲੱਗਾ, ਮੁੱਦਿਆਂ ਦੀ ਲਿਸਟ ਬੜੀ ਲੰਬੀ ਆ। ਦਸਵਾਂ ਨੰਬਰ ਤੁਹਾਨੂੰ ਦੱਸਾਂ, ਸ਼ੁਭ ਕਰਮਨ ਦੇ ਸਿਰ ਦੇ ਵਿੱਚ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਹਰਿਆਣਾ ਤੇ ਪੰਜਾਬ ਦੇ ਬਾਰਡਰ ਦੇ ਉੱਤੇ। ਕਦੀ ਹਰਿਆਣਾ ਮੁੱਖ ਮੰਤਰੀ ਦੇ ਖਿਲਾਫ ਕਿਸੇ ਨੂੰ ਮਿਲੇ ਹੋ? ਉਹਦੇ ਖਿਲਾਫ ਕਿਸੇ ਗਵਰਨਰ ਨੂੰ ਜਾਂ ਕਿਸੇ ਮਤਲਬ ਪ੍ਰੈਜ਼ੀਡੈਂਟ ਨੂੰ, ਦੇਸ਼ ਦੇ ਰਾਸ਼ਟਰਪਤੀ ਨੂੰ ਤੁਸੀਂ ਮੰਗ ਪੱਤਰ ਕਿਉਂ ਨਹੀਂ ਦਿੱਤਾ? ਪੰਜਾਬ ਦਾ ਉਹ ਮੁੰਡਾ ਸੀਗਾ, ਕੀ ਰਾਈਟ ਹੈ ਯਾਰ ਇਹ? ਮਤਲਬ ਕੋਈ ਕਿਮ ਯੋਂਗ ਹੈ? ਮਤਲਬ ਇਹ ਇਹ ਕੋਈ ਹਾਲਾਤ ਇਹੋ ਜਿਹੇ ਨੇ, ਕੋਈ ਸਦਾਮ ਹੁਸੈਨ ਹੈ ਕਿ ਜਿਹਨੂੰ ਮਰਜ਼ੀ ਗੋਲੀ ਮਾਰ ਦਿਓ, ਕੋਈ ਪੁੱਛਣ ਵਾਲਾ ਨਹੀਂ ਉਹਦੇ ਉੱਤੇ। ਸਾਰਿਆਂ ਨੇ ਰਲ ਕੇ ਉਹਨੂੰ ਮਰਵਾ ਦਿੱਤਾ ਔਰ ਮਤਲਬ ਉਹਦੇ ਉੱਤੇ ਤੁਸੀਂ ਕਦੀ ਕੋਈ ਜਾਂਚ ਨਹੀਂ ਮੰਗੀ। ਅੱਗੇ ਆਓ, ਨੰਬਰ ਗਿਆਰਾਂ।
ਅੱਜ ਤੁਸੀਂ ਸ਼ਰਾਬ ਨੂੰ ਲੈ ਕੇ ਬੋਲ ਰਹੇ ਹੋ, ਕਿਹੜੇ ਮੂੰਹ ਦੇ ਨਾਲ ਬੋਲ ਰਹੇ ਹੋ? ਤੁਹਾਡੇ ਰਾਜ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ ਤੇ ਤੁਸੀਂ ਪਾਰਟੀ ਦੇ ਪ੍ਰਧਾਨ ਸੀਗੇ। ਆ ਸਾਡੇ ਲਾਗੇ ਜ਼ਿਲ੍ਹੇ ਦੇ ਵਿੱਚ ਤਰਨਤਾਰਨ ਤੇ ਅੰਮ੍ਰਿਤਸਰ ਦੇ ਵਿੱਚ ਡੇਢ ਸੌ ਬੰਦੇ ਜਿਹੜੇ ਉਹ ਸ਼ਰਾਬ ਪੀ ਕੇ ਮਰ ਗਿਆ ਸੀਗਾ। ਕਈ ਤੁਹਾਡੇ ਐਮਐਲਏ ਉਹਦੇ ਵਿੱਚ ਇਨਵੋਲਵ ਨਿਕਲੇ। ਤੁਹਾਨੂੰ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਪਤਾ ਲੱਗ ਗਿਆ ਸੀਗਾ ਕਿ ਆ ਰਾਜਪੁਰੇ ਤੋਂ ਕਿਹੜੇ ਐਮਐਲਏ ਦੀ ਫੈਕਟਰੀ ਚੱਲ ਰਹੀ ਹੈ। ਉਹਦੀ ਜਾਂਚ ਦੀ ਤੁਸੀਂ ਕਿਸੇ ਏਜੰਸੀ ਤੋਂ ਮੰਗ ਕੀਤੀ? ਆ ਬਟਾਲਾ ਬਲਾਸਟ ਦੇ ਵਿੱਚ ਛੱਬੀ ਬੰਦੇ ਮਰੇ ਸੀਗੇ, ਤੁਸੀਂ ਪ੍ਰਧਾਨ ਸੀਗੇ ਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ। ਉਹਦੀ ਤੁਸੀਂ ਕਿਸੇ ਏਜੰਸੀ ਤੋਂ ਮੰਗ ਕੀਤੀ ਵੀ ਉਹ ਉਹ ਫੈਕਟਰੀ ਦੇ ਵਿੱਚ ਬੰਦੇ ਮਰੇ ਸੀ, ਉਹਦਾ ਰਿਜ਼ਲਟ ਕੀ ਨਿਕਲਿਆ, ਕੀ ਲੋਕਾਂ ਨੂੰ ਇਨਸਾਫ ਮਿਲਿਆ? ਤੁਹਾਡੇ ਰਾਜ ਦੇ ਵਿੱਚ ਨਜਾਇਜ਼ ਫੈਕਟਰੀ ਉੱਥੇ ਚੱਲ ਰਹੀ ਸੀ ਜਿੱਥੋਂ ਤੁਸੀਂ ਐਮਪੀ ਦੇ ਉਮੀਦਵਾਰ ਸੀਗੇ, ਤੁਸੀਂ ਉੱਥੋਂ ਇਲੈਕਸ਼ਨ ਲੜੀ ਸੀ ਤੇ ਸੰਨੀ ਦਿਓਲ ਤੋਂ ਹਾਰ ਗਏ ਸੀਗੇ। ਤੁਹਾਡੇ ਹੀ ਲੋਕ ਜਿਹੜੇ ਜਿਨ੍ਹਾਂ ਦੀ ਆੜ ਦੇ ਵਿੱਚ, ਜਿਨ੍ਹਾਂ ਦੀ ਛੱਤਰ ਛਾਇਆ ਦੇ ਵਿੱਚ ਇਹੋ ਜਿਹੇ ਗਲਤ ਕੰਮ ਹੋ ਰਹੇ ਸੀ, ਕਦੀ ਉਹਦੇ ਉੱਤੇ ਤੁਸੀਂ ਜਾਂਚ ਦੀ ਮੰਗ ਕੀਤੀ ਹੈ? ਸੌ ਬੰਦਾ ਦੁਸਹਿਰੇ ਦੇ ਵਿੱਚ ਮਰ ਗਿਆ ਸੀਗਾ ਤੁਹਾਡੀ ਪ੍ਰਧਾਨਗੀ ਦੇ ਹੇਠ ਤੇ ਕੈਪਟਨ ਅਮਰਿੰਦਰ ਸਿੰਘ ਦੀ ਮੁੱਖ ਮੰਤਰੀ ਦੇ ਵੇਲੇ, ਉਹਦੀ ਜਾਂਚ ਦਾ ਅੱਜ ਤੱਕ ਕੀ ਬਣਿਆ? ਤੁਸੀਂ ਹੁਣ ਬੀਜੇਪੀ ਦੇ ਵਿੱਚ ਚਲੇ ਗਏ, ਉਹਦੀ ਕਦੀ ਸੀਬੀਆਈ ਤੋਂ ਜਾਂਚ ਮੰਗੀ ਹੈ? ਉਹਦੀ ਕਦੀ ਈਡੀ ਤੋਂ ਜਾਂ ਐਨਐਸਏ ਤੋਂ ਜਾਂਚ ਜਾਂਚ ਮੰਗੀ ਹੈ ਕਿ ਇਹਨਾਂ ਲੋਕਾਂ ਦੇ ਵਿੱਚ ਕਸੂਰਵਾਰ ਕੌਣ ਸੀਗੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸੀ ਕਿ ਨਹੀਂ ਮਿਲਣੀ ਚਾਹੀਦੀ? ਕਿਵੇਂ ਤੇ ਕਿਉਂ ਮੰਗਦੇ? ਇਹਨਾਂ ਮਸਲਿਆਂ ਦੇ ਵਿੱਚ ਤੁਸੀਂ ਤੇ ਤੁਹਾਡੇ ਜਿਹੜੇ ਚਹੇਤੇ ਇਨਵੋਲਵ ਸੀਗੇ, ਜਿਨ੍ਹਾਂ ਦੇ ਡਰ ਕਰਕੇ ਕੈਪਟਨ ਅਮਰਿੰਦਰ ਸਿੰਘ ਤੇ ਤੁਹਾਡੇ ਵਰਗੇ ਲੋਕਾਂ ਨੂੰ ਪਾਰਟੀਆਂ ਬਦਲਣੀਆਂ ਪੈ ਗਈਆਂ, ਉਹ ਫਿਰ ਤੁਸੀਂ ਉਹਦੇ ਉੱਤੇ ਜਾਂਚ ਕਿਸ ਤਰ੍ਹਾਂ ਮੰਗ ਸਕਦੇ ਸੀਗੇ? ਬੀਜੇਪੀ ਵਾਲਿਓ, ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਵੀ ਸੁਣ ਲਓ, ਜਿਨ੍ਹਾਂ ਲੋਕਾਂ ਨੂੰ ਤੁਸੀਂ ਆਪਣੇ ਨਾਲ ਸ਼ਾਮਲ ਕਰਕੇ ਜਿਹੜੇ ਡਰ ਅਤੇ ਸੱਤਾ ਸੁੱਖ ਦੇ ਲਾਲਚ ਦੇ ਵਿੱਚ ਤੁਹਾਡੇ ਨਾਲ ਗਏ, ਉਹ ਉਹਨਾਂ ਨੂੰ ਸਮਝਦੇ ਹੋ ਵੀ ਉਹ ਤੁਹਾਡੀ ਪਾਰਟੀ ਨੂੰ ਤਗੜੀ ਕਰਨਗੇ, ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਵਰਗੇ। ਮੈਂ ਇਹਨਾਂ ਦੇ ਬਾਰੇ ਇੱਕ ਗੱਲ ਕਵਾਂ ਕਿ ਧਿਆਨ ਰਹੇ, ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ ਜੇ ਇਹਨਾਂ ਤੋਂ ਤੁਸੀਂ ਕੋਈ ਆਸ ਰੱਖਦੇ ਹੋ ਵੀ ਇਹ ਲੋਕ ਤੁਹਾਡੀ ਪਾਰਟੀ ਨੂੰ ਅੱਗੇ ਲੈ ਕੇ ਜਾਣਗੇ ਪੰਜਾਬ ਦੇ ਵਿੱਚ, ਤੇ ਇਹਨਾਂ ਦੇ ਬਾਰੇ ਕੋਈ ਸ਼ਾਇਰ ਲਿਖਦਾ, ਧਿਆਨ ਰਹੇ ये लोग तुम्हारी सफ में डर कर आए हैं, तुमको जिंदा क्या रखेंगे जो खुद मर कर आए हैं। ਅੱਗੇ ਆਓ ਜਾਖੜ ਸਾਹਿਬ, ਜਿਨ੍ਹਾਂ ਅਕਾਲੀਆਂ ਦੇ ਨਾਲ ਤੁਸੀਂ ਸਮਝੌਤੇ ਲਈ ਤਰਲੋ ਮੱਛੀ ਹੋ ਰਹੇ ਹੋ, ਇਹ ਯਾਦ ਆ ਤੁਹਾਨੂੰ ਵੀ ਬੇਅਦਬੀ ਉਹਨਾਂ ਦੇ ਰਾਜ 'ਚ ਹੋਈ ਸੀਗੀ? ਉਹਦੇ ਉੱਤੇ ਕਦੀ ਕਿਸੇ ਏਜੰਸੀ ਤੋਂ ਜਾਂਚ ਦੀ ਮੰਗ ਕੀਤੀ ਆ ਵੀ ਹੁਣੀ ਉਹਦੇ ਰਿਜ਼ਲਟ ਆ ਜਾਣ? ਸਾਰੀਆਂ ਸਰਕਾਰਾਂ ਜਿਹੜੇ ਉਹ ਲਾਰੇ ਲਾਉਂਦੀਆਂ ਰਹੀਆਂ, ਕੈਪਟਨ ਅਮਰਿੰਦਰ ਸਿੰਘ ਵੀ ਉਹਦੇ ਉੱਤੇ ਲਾਰਾ ਲਾ ਕੇ ਆਏ ਮੈਂ ਇਨਸਾਫ ਦਊਂਗਾ, ਝਾੜੂ ਵਾਲੇ ਵੀ ਉਹਦੇ ਉੱਤੇ ਲਾਰਾ ਲਾ ਕੇ ਆਏ ਵੀ ਮੈਂ ਇਨਸਾਫ ਦਊਂਗਾ। ਉਹਦੀ ਏਜੰਸੀ ਕਿਸੇ ਕਿਸੇ ਵੱਡੀ ਏਜੰਸੀ ਤੋਂ ਜਾਂਚ ਕਰਾ ਲਓ ਵੀ ਹੋਇਆ ਕੀ ਸੀ ਪੰਜਾਬ ਦੇ ਵਿੱਚ, ਪੰਜਾਬ ਦੇ ਹਾਲਾਤ ਇੰਨੇ ਕੋ ਖਰਾਬ ਹੋਏ। ਰਾਮ ਰਹੀਮ ਨੂੰ ਮਾਫੀ ਉਹਨਾਂ ਦਿੱਤੀ ਸੀ ਜਿਨ੍ਹਾਂ ਨਾਲ ਤਰਲੋ ਮੱਛੀ ਹੋ ਰਹੇ ਹੋ, ਜਿੰਨੇ ਕਈਆਂ ਧੀਆਂ ਭੈਣਾਂ ਦੀ ਪੱਤ ਰੋਲੀ ਸੀਗੀ। ਉਹਦੇ ਉੱਤੇ ਤੁਸੀਂ ਕਦੀ ਜਾਂਚ ਮੰਗੀ ਕਿ ਉਸ ਮਾਫੀ ਦਾ ਕੀ ਕਾਰਨ ਸੀਗਾ, ਕੀ ਉਹਦੇ ਪਿੱਛੇ ਸਾਜ਼ਿਸ਼ ਸੀਗੀ? ਰਾਮ ਰਹੀਮ ਨੂੰ ਸਜ਼ਾ ਹੋਣ ਤੋਂ ਬਾਅਦ ਕਈ ਵਾਰੀ ਪਰੋਲ ਮਿਲੀ, ਸਾਰੀ ਸਜ਼ਾ ਉਹਦੀ ਬਾਹਰ ਕਢਾ ਦਿੱਤੀ ਗਈ। ਕਦੇ ਉਹਦੇ ਉੱਤੇ ਤੁਸੀਂ ਕਿਸੇ ਏਜੰਸੀ ਤੋਂ ਮੰਗ ਕੀਤੀ ਹੈ ਵੀ ਇਹਦੇ ਪਿੱਛੇ ਕੌਣ ਹੈ ਜਿਹਨੇ ਪੰਜਾਬ ਦਾ ਸਾਰਾ ਮਾਹੌਲ ਖਰਾਬ ਕੀਤਾ ਸੀਗਾ, ਜਿੰਨਾ ਕਰਕੇ ਪੰਜਾਬ ਦਾ ਮਾਹੌਲ ਸਾਰਾ ਖਰਾਬ ਹੋਇਆ, ਉਹਨੂੰ ਬਾਰ-ਬਾਰ ਮਾਫੀ ਕੌਣ ਦਵਾ ਰਿਹਾ? ਇਹਦੇ ਉੱਤੇ ਕਦੀ ਕਿਸੇ ਦੀ ਜਾਂਚ ਦੀ ਮੰਗ ਕੀਤੀ ਹੈ ਤੁਸੀਂ? ਤਿੰਨ ਸੌ ਅਠਾਈ ਸਰੂਪ ਗੁਰੂ ਮਹਾਰਾਜ ਦੇ ਗੁਰੂ ਮਹਾਰਾਜ ਦੇ ਸਰੂਪ ਜਿਹੜੇ ਤਿੰਨ ਸੌ ਅਠਾਈ ਸਰੂਪ ਨੇ, ਜਿਨ੍ਹਾਂ ਲੋਕਾਂ ਨੂੰ ਤੁਸੀਂ ਭਾਈਵਾਲ ਬਣਾਉਣ ਜਾ ਰਹੇ ਹੋ, ਉਹਨਾਂ ਦੀ ਰਹਿਨਮਾਈ ਦੇ ਵਿੱਚ ਗਾਇਬ ਹੋਏ ਨੇ, ਉਹਨਾਂ ਨੂੰ ਲੱਭਣ ਦੀ ਤੁਸੀਂ ਕਦੀ ਜਾਂਚ ਮੰਗੀ? ਉਹ ਸਵਾ ਦੋ ਸਾਲ ਤੋਂ ਉੱਥੇ ਇੱਕ ਧਰਨਾ ਲੱਗਾ, ਉਹਦੇ ਉੱਤੇ ਤੁਸੀਂ ਕਦੀ ਜਾਂਚ ਦੀ ਮੰਗ ਕੀਤੀ ਹੈ ਵੀ ਯਾਰ ਇਹ ਤਿੰਨ ਸੌ ਅਠਾਈ ਗੁਰੂ ਮਹਾਰਾਜ ਦੇ ਸਰੂਪ ਲੱਭਣੇ ਵੀ ਚਾਹੀਦੇ ਨੇ? ਅੱਗੇ ਆਓ, ਦੇਸ਼ ਦਾ ਇੱਕ ਕਾਨੂੰਨ ਹੈ, ਦੇਸ਼ ਦਾ ਇੱਕ ਸੰਵਿਧਾਨ ਹੈ। ਜੇ ਕਿਸੇ ਨੇ ਕੋਈ ਗੁਨਾਹ ਕੀਤਾ, ਉਹ ਸਜ਼ਾ ਭੁਗਤ ਕੇ ਬਾਹਰ ਆ ਸਕਦਾ, ਜਿੰਨੀ ਉਹਦੇ ਜੁਰਮ ਦੀ ਸਜ਼ਾ ਹੈ। ਮੈਂ ਅੱਤਵਾਦ ਦੇ ਟੋਟਲੀ ਖਿਲਾਫ ਹਾਂ, ਪਰ ਜਿਨ੍ਹਾਂ ਲੋਕਾਂ ਨੇ ਸਜ਼ਾਵਾਂ ਪੂਰੀਆਂ ਕਰ ਲੀਆਂ, ਜਿਹੜੇ ਬਜ਼ੁਰਗ ਹੋ ਗਏ, ਜਿਨ੍ਹਾਂ ਨੂੰ ਬੰਦੀ ਸਿੰਘ ਕਹਿੰਦੇ ਆ, ਕਦੀ ਉਹਨਾਂ ਲਈ ਤੁਸੀਂ ਆਹ ਦਾ ਨਾਰਾ ਮਾਰਿਆ ਵੀ ਯਾਰ ਉਹਨਾਂ ਤੇ ਆਪਣੀ ਉਮਰ ਹੀ ਭੋਗ ਲਈ, ਹੁਣ ਉਹ ਬਾਹਰ ਆ ਜਾਣੇ ਚਾਹੀਦੇ ਨੇ? ਉਹਨਾਂ ਦੇ ਬਾਰੇ ਤੁਸੀਂ ਕਦੀ ਕੋਈ ਆਵਾਜ਼ ਉਠਾਈ ਹੈ? ਸੋ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਕਿਸੇ ਦੇ ਉੱਤੇ ਉਂਗਲ ਚੁੱਕਣ ਤੋਂ ਪਹਿਲਾਂ ਕਿ ਆਇਨਾ ਜਬ ਵੀ ਉਠਾਇਆ ਕਰੋ, ਪਹਿਲੇ ਖੁਦ ਕੋ ਦੇਖੋ, ਫਿਰ ਦੂਸਰੋਂ ਕੋ ਦਿਖਾਇਆ ਕਰੋ। ਪਹਿਲਾਂ ਆਪਣੇ ਅੰਦਰ ਤੇ ਝਾਤੀ ਮਾਰ ਲਓ। ਜਾਖੜ ਸਾਹਿਬ, ਤੁਸੀਂ ਬਹੁਤ ਵੱਡੇ ਤੇ ਬਹੁਤ ਸੀਨੀਅਰ ਹੋ, ਬਹੁਤ ਬੋਲਣ ਦਾ ਤੁਹਾਨੂੰ ਸ਼ੌਂਕ ਆ, ਫਿਰ ਦਮ ਰੱਖੋ ਸਾਰਿਆਂ ਪ੍ਰਤੀ ਸੱਚ ਬੋਲਣ ਦਾ। ਜੇ ਕੋਈ ਗਲਤ ਆ ਤੇ ਉਹਨੂੰ ਗਲਤ ਕਹੋ, ਜੇ ਕੋਈ ਠੀਕ ਆ ਤੇ ਉਹਨੂੰ ਠੀਕ ਕਹੋ, ਭਾਵੇਂ ਤੁਹਾਡੀ ਪਾਰਟੀ ਦਾ ਹੋਵੇ ਤੇ ਭਾਵੇਂ ਪਾਰਟੀ ਤੋਂ ਬਾਹਰ ਹੋਵੇ। ਮੈਂ ਤੁਹਾਨੂੰ ਤਾਂ ਤੁਹਾਡੀ ਪਾਰਟੀ ਰਾਹੀਂ ਤੁਹਾਡੀ ਪਾਰਟੀ ਨੂੰ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਕੋਈ, ਜੋ ਚੰਡੀਗੜ੍ਹ ਕਾਰਪੋਰੇਸ਼ਨ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਨੇ ਮਾਹੌਲ ਬਣਾਇਆ, ਕੀ ਤੁਹਾਨੂੰ ਨਹੀਂ ਲੱਗਾ ਕਿ ਚੰਡੀਗੜ੍ਹ ਦੇ ਵਿੱਚ ਪਾਕਿਸਤਾਨ ਵਾਲਾ ਮਾਹੌਲ ਬਣ ਗਿਆ ਸੀਗਾ? ਜਿਵੇਂ ਇਮਰਾਨ ਖਾਨ ਨੂੰ ਜਿੱਤੇ ਨੂੰ ਫੌਜ ਦੇ ਡਰ ਦੇ ਵਿੱਚ, ਫੌਜ ਦੀ ਆੜ ਦੇ ਵਿੱਚ ਜ਼ਬਰਦਸਤੀ ਹਰਾ ਦਿੱਤਾ ਗਿਆ ਸੀਗਾ, ਇਹ ਮਾਹੌਲ ਚੰਡੀਗੜ੍ਹ ਦੇ ਵਿੱਚ ਬਣਿਆ। ਇਹਦੇ ਬਾਰੇ ਤੁਸੀਂ ਕਦੀ ਕਿਸੇ ਗਵਰਨਰ ਨੂੰ ਮੰਗ ਪੱਤਰ ਦਿੱਤਾ, ਕਿਸੇ ਰਾਸ਼ਟਰਪਤੀ ਨੂੰ ਮੰਗ ਪੱਤਰ ਦਿੱਤਾ? ਕਦੀ ਚੰਡੀਗੜ੍ਹ ਦੇ ਬਾਰੇ ਜੋ ਹਾਲਾਤ ਬਣੇ ਸੀਗੇ ਉਹਦੀ ਆਵਾਜ਼ ਤੁਸੀਂ ਕਿਤੇ ਉਠਾਈ ਆ? ਨਾਲ ਲੱਗਦੇ ਸੂਬੇ ਦੇ ਵਿੱਚ ਹਿਮਾਚਲ, ਦਿੱਲੀ ਵੀ ਨਾਲ ਲੱਗਦਾ ਨਾ, ਜਿੱਥੇ ਤੁਹਾਨੂੰ ਦਰਦ ਬੜਾ ਜਾਗਿਆ ਸ਼ਰਾਬ ਪਾਲਿਸੀ ਦਾ, ਨਾਲ ਲੱਗਦੇ ਸੂਬੇ ਦੇ ਵਿੱਚ ਰਾਜ ਸਭਾ ਸੀਟ ਦੇ ਉੱਤੇ ਤਿੰਨ ਕਾਂਗਰਸ ਦੇ ਐਮਐਲਏ ਕੇ ਤਿੰਨ ਕੇ ਪੰਜ, ਜਿਨ੍ਹਾਂ ਨੂੰ ਖਰੀਦ ਕੇ, ਜਿਨ੍ਹਾਂ ਨੂੰ ਡਰਾ ਕੇ ਤੁਸੀਂ ਆਪਣੇ ਹੱਕ 'ਚ ਵੋਟਾਂ ਪਵਾ ਕੇ ਤੁਹਾਡੀ ਪਾਰਟੀ ਨੇ ਆਪਣਾ ਮੈਂਬਰ ਚੁਣ ਲਿਆ, ਉਹਦੇ ਬਾਰੇ ਉਦੋਂ ਲੋਕਤੰਤਰ ਦੀ ਹੱਤਿਆ ਤੁਹਾਨੂੰ ਨਜ਼ਰ ਨਹੀਂ ਆਈ? ਉਹਦੇ ਬਾਰੇ ਤੁਸੀਂ ਕਦੀ ਆਵਾਜ਼ ਚੁੱਕੀ? ਉਹਦੇ ਬਾਰੇ ਤੁਸੀਂ ਕੋਈ ਬੋਲਣ ਦੀ ਕੋਸ਼ਿਸ਼ ਕੀਤੀ ਹੈ? ਸੋ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹੂੰਗਾ ਕਿ ਗਲਤ ਨੂੰ ਗਲਤ ਕਹਿਣ ਦੀ ਤੇ ਠੀਕ ਨੂੰ ਠੀਕ ਕਹਿਣ ਦਾ ਪੂਰਾ ਦਮ ਰੱਖੋ, ਅਗਲੇ ਪਾਸੇ ਕੋਈ ਵੀ ਹੋਵੇ। ਹੁਣ ਵੀ ਬੀਜੇਪੀ ਦੀ ਜੇ ਕੋਈ ਪਾਲਿਸੀ ਹੈਗੀ ਆ, ਜਿਵੇਂ ਤੁਸੀਂ ਪੰਜਾਬ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਕੋਈ ਇੱਕ ਪਾਲਿਸੀ ਜਾਂ ਪੰਜਾਬ ਦਾ ਭਲਾ ਕਿਸ ਤਰ੍ਹਾਂ ਹੋਣਾ, ਪੰਜਾਬ ਦੇ ਬੱਚੇ ਇੱਥੇ ਕਿਸ ਤਰ੍ਹਾਂ ਰੁਕਣੇ ਨੇ, ਪੰਜਾਬ ਦਾ ਪੜ੍ਹਾਈ ਦਾ ਪੱਧਰ ਕਿਸ ਤਰ੍ਹਾਂ ਚੁੱਕਿਆ ਜਾਣਾ, ਪੰਜਾਬ 'ਚ ਲਾਅ ਐਂਡ ਆਰਡਰ ਕਿਵੇਂ ਠੀਕ ਹੋਣਾ, ਪੰਜਾਬ ਦੇ ਲੋਕਾਂ ਨੂੰ ਕੰਮ ਕਿਵੇਂ ਮਿਲਣਾ, ਪੰਜਾਬ 'ਚ ਇੰਡਸਟਰੀ ਕਿਵੇਂ ਆਉਣੀ ਹੈ, ਪੰਜਾਬ ਦਾ ਬਾਰਡਰ ਕਿਵੇਂ ਖੁੱਲਣਾ ਵਾ, ਇਹਦੇ ਬਾਰੇ ਕੋਈ ਤੇ ਪਾਲਿਸੀ ਲੈ ਕੇ ਆਓ। ਅਸੀਂ ਲੋਕ ਤੁਹਾਡੀ ਸਰਕਾਰ ਬਣਾਵਾਂਗੇ। ਮੈਂ ਸਭ ਤੋਂ ਪਹਿਲਾਂ ਤੁਹਾਡੇ ਲਈ ਨਾਰਾ ਮਾਰੂੰਗਾ ਕਿ ਯਾਰ ਇਹਨਾਂ ਨੂੰ ਲੈ ਕੇ ਆਓ, ਇਹ ਪੰਜਾਬ ਦਾ ਭਲਾ ਕਰਨਗੇ। ਤੇ ਜੇ ਸਾਰੀਆਂ ਕੁਝ ਕਰਨਾ ਹੀ ਨਹੀਂ, ਸਿਰਫ ਆਪਾਂ ਉਹ ਗਨਮੈਨ ਹੀ ਲੈਣੇ, ਉਹ ਚਿਤਰੀ ਬਿਤਰੀ ਵਰਦੀ ਵਾਲੇ, ਉਸ ਤਰ੍ਹਾਂ ਹੀ ਟੌਰ ਬਣਾ ਕੇ ਰੱਖਣੀ ਆ, ਸਿਰਫ ਚਾਪਲੂਸੀ ਕਰਨੀ ਹੈ ਮੋਦੀ ਤੇ ਸ਼ਾਹ ਹੋਣਾਂ ਦੀ, ਤੇ ਫਿਰ ਮੈਂ ਤੁਹਾਨੂੰ ਇਹ ਕਿ ਕਹਿ ਕੇ ਸਮਾਪਤੀ ਕਰਨ ਲੱਗਾ ਵੀ ਫਿਰ ਇਹ ਸੂਬੇ ਦਾ ਰੱਬ ਹੀ ਰਾਖਾ, ਇਹਦੇ ਬਾਰੇ ਬਹੁਤੀ ਦੁਹਾਈ ਨਾ ਦਿਆ ਕਰੋ। ਤੁਹਾਡੇ ਲਈ ਇਹ ਦੋ ਲਾਈਨਾਂ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ ਕਿ ਪਿੱਪਲੀ ਦਿਆ ਪੱਤਿਆ ਓਏ, ਕਾਹਦੀ ਖੜ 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 ਲਾਈ ਹੋਈ ਆ, ਜਾਖੜ ਸਾਹਿਬ ਨੂੰ ਇੰਨਾ ਪੁੱਛਦੇ ਜ਼ਮੀਰ ਮਾਰਨ ਦੀ ਦਵਾਈ ਕਿਹੜੇ ਵੈਦ ਤੋਂ ਮੰਗਾਈ ਆ।